ਬਾਪੂ, ਸਾਰਿਆਂ ਦੀਆਂ ਭੈਣਾਂ ਰੱਖੜੀ ਬੰਨਣ ਆਈਆਂ, ਕਿਸੇ ਦੀ ਭੂਆ ਰੱਖੜੀ ਬੰਨਣ ਆਈ ਆ। ਸਾਡੀ ਭੈਣ ਹੈ ਨੀ ਗੀ, ਪਰ ਸਾਡੀ ਭੂਆ ਨੂੰ ਤਾਂ ਰੱਖੜੀ ਬੰਨਣ ਆਉਣਾ ਚਾਹੀਦਾ ਸੀਗਾ।
ਬਾਪੂ, ਜਦੋਂ ਦੀ ਅਸੀਂ ਸੁਰਤ ਸੰਭਾਲੀ ਆ, ਅਸੀਂ ਤਾਂ ਭੂਆ ਨੂੰ ਵੇਖਿਆ ਹੀ ਨਹੀਂ ਕਿਤੇ ਰੱਖੜੀ ਬੰਨਣ ਆਈ ਹੋਵੇ।
ਉਹ ਕੀ ਦੱਸਾਂ ਪੁੱਤ, ਉਦੋਂ ਤੁਹਾਡੀ ਮਾਂ ਵੀ ਜਿਉਂਦੀ ਸੀਗੀ। ਬਾਰਾਂ ਤੇਰਾਂ ਸਾਲ ਹੋ ਗਏ ਇਸ ਗੱਲ ਨੂੰ। ਤੁਹਾਡੀ ਭੂਆ ਆਈ ਸੀ ਰੱਖੜੀ ਲੈ ਕੇ, ਮੈਂ ਦਿੱਤੇ ਉਹਨੂੰ ਪੰਜਾਹ ਰੁਪਏ, ਉੱਤੋਂ ਤੁਹਾਡੀ ਮਾਂ ਵੀ ਉਹਦੇ ਨਾਲ ਲੜ ਪਈ। ਉਸ ਦਿਨ ਤੋਂ ਗੁੱਸੇ ਹੋਈ, ਉਦੋਂ ਬਾਅਦ ਉਹ ਰੱਖੜੀਆਂ ਬੰਨਣ ਨਹੀਂ ਆਈ।
ਬਾਪੂ, ਤੂੰ ਸਾਡੇ ਕਰਕੇ ਭੂਆ ਨੂੰ ਮਨਾ ਲਾ ਫੋਨ ਉਹਨੂੰ।
ਭੈਣ ਜੀ, ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ? ਤੂੰ ਐਉਂ ਕਰ, ਤੂੰ ਗੁੱਸੇ ਗਿਲਾ ਛੱਡ ਸਾਰਾ, ਤੇ ਤੇਰੇ ਭਤੀਜੇ ਵੀ ਯਾਦ ਕਰੀ ਜਾਂਦੇ ਆ, ਤੇ ਤੂੰ ਰੱਖੜੀਆਂ ਬੰਨਣ ਆ ਜਾਂਦੀ।
A few minutes later.
ਭੂਆ, ਇਹ ਗੱਲ ਸੱਚੀ ਆ, ਤੂੰ ਬਾਪੂ ਦੇ ਰੱਖੜੀ ਬੰਨਣ ਆਈ ਸੀ ਤੇ ਇਹਨੇ ਤੈਨੂੰ ਪੰਜਾਹ ਰੁਪਏ ਦਿੱਤੇ ਸੀ ਤੇ ਤੂੰ ਗੁੱਸੇ ਹੋ ਕੇ ਚਲੀ ਗਈ ਸੀ?
ਹਾਂ, ਇਹ ਗੱਲ ਸੱਚੀ ਆ, ਪੰਜਾਹ ਰੁਪਈਏ ਹੀ ਦਿੱਤੇ ਸੀ ਇਹਨੇ ਕੰਜੂਸ ਜੇ ਨੇ ਮੈਨੂੰ।
ਭੂਆ, ਗੁੱਸੇ ਤੈਨੂੰ ਐਕਤੀ ਵੀ ਹੋਣਾ ਪੈਣਾ।
ਕਿਉਂ ਵੇ?
ਦੇਣੇ ਐਕਤੀ ਵੀ ਇਹਨੇ ਪੰਜਾਹ ਰੁਪਏ ਹੀ ਆ।
ਮੈਂ ਤਾਂ ਅੱਗੇ ਹੀ ਬਾਰਾਂ ਸਾਲਾਂ ਬਾਅਦ ਆਈ ਆਂ, ਇਹਨੇ ਕੰਜਰ ਨੇ ਐਵੇਂ ਹੀ ਕਰਨਾ ਮੇਰੇ ਨਾਲ।
ਭੂਆ, ਭੂਆ, ਅਸੀਂ ਤਾਂ ਮਜ਼ਾਕ ਕਰਦੇ ਸੀ ਤੇਰੇ ਨਾਲ।
ਆ ਚੱਕ ਤੂੰ ਆਦਾ ਨਵਾਂ ਸੂਟ ਤੇ ਆਲੇ ਗਿਆਰਾਂ ਸੌ ਰੁਪਈਆ।
ਪਿਓ ਤਾਂ ਤੁਹਾਡਾ ਜਿਹੋ ਜਿਹਾ ਹੈਗਾ ਹੈਗਾ ਹੀ ਆ, ਪਰ ਮੇਰੇ ਭਤੀਜੇ ਬਹੁਤ ਚੰਗੇ ਆ।
ਭੂਆ ਤੈਨੂੰ ਤੇਰੇ ਨਾਲ ਖੜੀ ਮਿਲੂਗੀ।